ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਆ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ, ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਫਾਰਮ ਤੇ ਆਉਂਦੇ ਆ, ਇਸ ਕਿੱਲੇ ਦੇ ਉੱਪਰ ਆਉਂਦੇ ਆ। ਅੱਜ ਵੀ ਟੋਟਲ ਤੁਹਾਨੂੰ ਆਪਾਂ 4 ਨਗ ਦਿਖਾਉਣੇ ਆ, 3 ਸੂਏ ਸਵਾਏ ਪਸ਼ੂ ਆ, ਠੀਕ ਆ ਜੀ। ਆ ਤੁਸੀਂ ਸਾਹਮਣੇ ਦੇਖ ਰਹੇ ਜੀ, ਇੱਕ ਬੂਰੀ ਤੇ ਨੀਲੀ ਦੇ ਵਿੱਚ ਦੋਸਤੋ ਮੱਝ ਦਿਖਾ ਦਾਂਗੇ ਤੁਹਾਨੂੰ। ਇੱਕ ਬਲੈਕ ਰੰਗ ਦੇ ਵਿੱਚ ਦੋਸਤੋ ਨੀਲੀ ਦੀ ਬਹੁਤ ਪਿਆਰੀ ਚੰਗੀ ਝੋਟੀ ਆ, ਚੰਗੇ ਦੁੱਧ ਤੇ ਚੱਲਣ ਡਈ ਆ। ਪੂਰਾ ਵੇਰਵਾ ਆਪਾਂ ਵੀਰ ਗੁਰਲਾਲ ਤੋਂ ਲੈ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਸੋ ਇਹ 4 ਨਗ ਆ ਦੋਸਤੋ, ਚੌਂ ਨਗਾਂ ਦੀ ਡਿਟੇਲ ਖੋਲ ਕੇ ਤੋੜ ਕੇ ਤਸੱਲੀ ਦੇ ਨਾਲ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ। ਸੋ ਜਿਹੜਾ ਵੀ ਐਨੀਮਲ, ਜਿਹੜਾ ਵੀ ਪਸ਼ੂ ਪਸੰਦ ਆਊਗਾ, ਉਹਦੀ ਇੱਕ ਖਾਸ ਤੌਰ ਤੇ ਨਰਕ ਪਰਖਾ ਤਸੱਲੀ ਆ, ਉਹ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ ਜੀ। ਸੋ 4-5 ਨਗ ਜਿਹੜੇ ਆ ਦੋਸਤੋ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ। ਸੋ ਡੱਲ ਪਿੰਡ ਵਿਜ਼ਿਟ ਕਰਨੀ ਆ, ਡਲੀਰੀ, ਵਾਂ, ਕਲਸੀਆਂ, ਠੀਕ ਆ ਜੀ, ਤੇ ਖਾਲੜਾ, ਇਹ ਥੋੜੀ ਥੋੜੀ ਦੂਰੀ ਤੇ ਨਾਲ ਲੱਗਦੇ ਪਿੰਡ ਆ। ਭਿੱਖੀਵਿੰਡ ਤੋਂ ਕੋਈ ਵੀਰ ਆ ਰਿਹਾ ਤੇ ਮਾੜੀ ਮੇਘੇ ਤੋਂ ਤੁਸੀਂ ਸਿੱਧੀ ਜਿਹੜੀ ਆ ਪਿੰਡ ਡਲੀਰੀ ਤੇ ਡਲੀਰੀ ਤੋਂ ਪਿੰਡ ਡੱਲ ਵਿਜ਼ਿਟ ਕਰ ਸਕਦੇ ਜੀ। ਅੱਜ ਤਰੀਕ 29 ਅਗਸਤ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ 5:30 ਵਜੇ ਦਾ ਹੈ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਲਾਲ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਗੁਰਲਾਲ ਠੀਕ ਠਾਕ ਵੀਰੇ?
ਵਧੀਆ, ਚੜ੍ਹਦੀ ਕਲਾ, ਕਿਰਪਾ ਮਾਲਕ ਦੀ।
ਚਲੋ ਸ਼ੁਕਰ ਸ਼ੁਕਰ ਹੈ ਵੀਰੇ। ਤੇ ਗੁਰਲਾਲ ਫਿਰ ਕਿਵੇਂ ਮੀਂਹ ਮੂੰਹ ਨੂੰ ਰੁਕਵਾ ਦਈਏ, ਝੜੀ ਲੱਗ ਗਈ ਆ?
ਮੀਂਹ ਸੰਧੂ ਸਾਹਿਬ ਝੜੀ ਅੱਜ 2-3 ਦਿਨ ਹੋ ਗਏ, ਇਸ ਤਰ੍ਹਾਂ ਮੀਂਹ ਪਈ ਜਾਂਦਾ ਹੈ।
ਠੀਕ ਹੈ ਜੀ।
ਅੱਗੇ ਮੈਂ ਤੁਹਾਡੇ ਨਾਲ ਗੱਲ ਕਰਨਾ ਵੀ ਆਪਾਂ ਜੂੰ ਵੀਡੀਓ ਪਾਉਣ ਲੱਗਿਆ, ਅੱਜ ਪਹਿਲਾ ਚਾਂਸ ਹੈ ਜਿਹੜਾ ਵੀਡੀਓ ਨਹੀਂ ਬੰਦ ਦੇਣ ਡਿਆ।
ਆਹ ਮੀਂਹ ਫਿਰ ਸਾਰੇ ਪਾਸੇ ਨਾ ਅੱਜ ਜੋਰਾਂ ਸ਼ੋਰਾਂ ਤੇ ਆ, ਸਾਰੇ ਪਾਸੇ ਪੈ ਗਿਆ ਪੰਜਾਬ 'ਚ, ਸਾਰੇ ਪਾਸੇ।
ਹਾਂ, ਹਾਂ, ਹਾਂਜੀ, ਪਾਣੀ ਪੂਣੀ ਤਾਂ ਫ੍ਰੀ ਕਰਦੇ ਕਰੀ ਜੱਟ ਨੇ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ
ਚਲੋ ਚੰਗਾ ਵੀ ਹੈ, ਗਰਮੀ ਵੀ ਬਹੁਤ ਜ਼ਿਆਦਾ ਪਈ ਹੈ ਇਸ ਵਾਰ, ਤੇ ਉਹ ਤੋਂ ਰਾਹਤ ਵੀ ਮਿਲ ਗਈ ਹੈ ਨਾ ਸਾਰਿਆਂ ਨੂੰ।
ਹਾਂਜੀ।
ਤੇ ਚਲੋ ਜਿੱਦਾਂ ਵੀ ਮਾਲਕ ਦੇ ਰੰਗ ਆ। ਲੈ ਵੀ ਗੁਰਲਾਲ ਵੀਰੇ, ਅੱਜ ਮੋਟੇ ਤੌਰ ਤੇ ਦੱਸ ਦਈਏ ਆਪਣੇ ਕੋਲ ਜਿੱਦਾਂ ਕਿ ਆਪਾਂ ਆ ਦਿਖਾਇਆ ਟੋਟਲ 4 ਪਸ਼ੂ ਆਪਣੇ ਕੋਲ
ਭਾਦਰੋਂ ਦਾ ਮਹੀਨਾ ਸੰਧੂ ਸਾਹਿਬ ਯਾਰ ਕੀ ਉਹ ਮਾਘ ਵਰਗਾ ਬਣਾਇਆ ਪਿਆ ਨੇ।
ਆ। ਬਸ ਜੀ ਬਸ। ਤੇ ਗੁਰਲਾਲ ਇਹ ਚਾਰੇ ਆਪਣੇ ਕੋਲ ਪਸ਼ੂ ਜੇ 3 ਸੂਏ ਆ, ਇੱਕ ਗੱਭਣ ਹੈ।
ਚਾਰ ਨਗ ਸੰਧੂ ਸਾਹਿਬ ਆਪਣੇ ਕੋਲ ਤੇ ਚੌਂ ਦੇ ਵਿੱਚੋਂ ਤਿੰਨ ਮੱਝਾਂ ਝੋਟੀਆਂ ਸੂਈਆਂ ਸਵਾਈਆਂ ਐ, ਤਿੰਨਾਂ ਦੇ ਮਗਰ ਹੀ ਕੱਟੀਆਂ ਐ।
ਹਾਂਜੀ ਹਾਂਜੀ ਠੀਕ ਆ।
ਤਿੰਨਾਂ ਤੇ ਇੱਕ ਮੱਝ ਗੱਭਣ ਆ, ਤਿਆਰੀ ਆ, ਕੋਈ 1 ਤੋਂ 2 ਦਿਨ ਲੈਂਦੀ ਆ।
ਜਿਹੜੀ ਆ ਲਾਸਟ ਦੇ ਵਿੱਚ ਖੜੀ ਆ,
ਇਹ ਸੂਈ ਆ, ਆਹ ਗੱਭਣ ਆ ਮੱਝ।
ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਜਿਹੜੀ ਸੈਕਿੰਡ ਨੰਬਰ ਤੇ ਤੁਹਾਨੂੰ ਦਿਖਾਉਣੀ ਆਪਾਂ, ਇਹ ਮੱਝ ਗੱਭਣ ਆ, ਬੂਰੀ ਵੀ ਸੂਈ ਆ। ਜਿਹੜੀ ਆ ਲਾਸਟ ਦੇ ਵਿੱਚ ਵਿਖਾਵਾਂਗੇ ਇਹ ਵੀ ਸੂਈ ਆ, ਠੀਕ ਆ ਜੀ। ਇੱਕ ਬਹੁਤ ਚੰਗੀ ਝੋਟੀ ਆ। ਸ਼ੁਰੂਆਤ ਆਪਾਂ ਇਧਰੋਂ ਕਰਾਂਗੇ, ਆ ਤੁਹਾਨੂੰ ਦਿਖਾਉਣੇ ਆਪਾਂ ਇਧਰੋਂ ਜਾ ਕੇ, ਠੀਕ ਆ ਜੀ। ਸੋ ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਝੋਟੀ ਤੋਂ ਕਰਦੇ ਆ। ਹਾਈਟ ਕੱਦ ਤੁਸੀਂ ਵੇਖੋ ਜੀ, ਸੋ ਨੀਲੀ ਦੇ ਵਿੱਚ ਆ ਗਈ ਆ।
ਸੰਧੂ ਸਾਹਿਬ, ਸਾਰੀਆਂ ਮੱਝਾਂ ਨੂੰ ਲੁਕਾਉਂਦੀ ਅੱਗੋਂ ਕਰਮਾਂ ਵਾਲੀ।
ਆ ਬਿਲਕੁਲ। ਸੋ ਫੁੱਲ ਹਾਈਟ ਲੈਂਥ ਦੇ ਵਿੱਚ ਆ, ਸੋਹਣੀ ਦੋਸਤੋ ਫੇਸ ਕੁਆਲਿਟੀ ਆ ਵੇਖੋ, ਬਿੱਲੀ ਮਣਕੀ ਅੱਖ ਆ। ਸੋ ਸਟੇਟ ਪਟਾ ਵਿੱਚੋਂ ਪਟਾ ਟੁੱਟਦਾ, ਠੀਕ ਹੈ ਜੀ। ਸਟੇਟ ਪਟੇ ਦੇ ਵਿੱਚ ਛੋਟਾ ਸਿੰਗ ਆ, ਠੀਕ ਆ। ਮਗਰ ਕੱਟੀ ਹੈ?
ਇੱਕ ਸੰਧੂ ਸਾਹਿਬ ਮਾਲਕ ਦੀ ਕਿਰਪਾ ਨਾਲ ਮਗਰ ਵੀ ਕੱਟੀ ਹੈਗੀ ਜੀ।
ਲਓ ਜੀ, ਮਗਰ ਵੀ ਕੱਟੀ ਹੈ, ਠੀਕ ਆ।
11 ਤੋਂ 12 ਦਿਨ ਇਹਨੂੰ ਸੂਈ ਨੂੰ ਹੋ ਗਏ ਜੀ।
ਹਾਂਜੀ,
11 ਕਿਲੋ ਦੁੱਧ ਝੋਟੀ ਥੱਲੇ ਤਿਆਰ ਜੇ, ਪਹਿਲੇ ਸੂਏ ਝੋਟੀ ਸੂਈ ਜੇ।
ਠੀਕ ਹੈ ਜੀ।
ਹਾਂਜੀ, ਕੱਦ ਕਾਠ ਵਿਖਾ ਦਿਓ।
ਲਓ ਜੀ, ਪਹਿਲਾ ਸੂਆ ਦੋਸਤੋ ਝੋਟੀ ਸੂਈ ਆ, ਅੱਜ 12 ਦਿਨਾਂ ਦੀ ਸੂਈ ਆ।
11-12 ਦਿਨਾਂ ਦੀ ਸੂਈ ਸੰਧੂ ਸਾਹਿਬ, ਦੁੱਧ 11 ਕਿਲੋ ਸੰਧੂ ਸਾਹਿਬ।
ਤੇ ਦੁੱਧ ਕਿੰਨਾ ਇਸ ਵਕਤ?
ਜੇ ਕੋਈ ਭੈਣ ਭਰਾ ਆਉਂਦਾ ਆਪਦੀ ਤਸੱਲੀ ਕਰਕੇ ਖੜੇ, ਜੇ ਕੋਈ ਆਨਲਾਈਨ ਮੰਗਾਉਂਦਾ ਫਿਰ ਦੱਸ ਤੇ ਭੇਜਾਂਗੇ।
ਹਾਂ, ਲਓ ਵੀ ਦੋਸਤੋ, 11 12 11 12 ਤੇ ਖੇਡਣ ਡਈ ਕਰਮਾਂ ਵਾਲੀ। ਦੁੱਧ ਵੀ ਇਹਨਾਂ ਤੇ ਦਿਨ ਵੀ ਇੰਨੇ ਕੀ ਹੋਏ ਆ ਜਿਸ ਸੂਈ ਨੂੰ।
ਸੰਧੂ ਸਾਹਿਬ ਉਹ ਵੀ ਪਹਿਲਣ ਆ।
ਹਾਂ, ਸੋ ਪਹਿਲਣ ਝੋਟੀ ਆ। ਬਾਕੀ ਥਣ ਲੇਵੇ ਦੀ ਵੇਖੋ, ਠੀਕ ਆ ਜੀ। ਸੋ ਕਮਾਲ ਦੀ ਅਡਰ ਕੁਆਲਿਟੀ ਆਹ ਦੇਖੋ, ਮੁੱਠੀ ਮੁੱਠੀ ਥਣ ਆ, ਪਖਾਲਾ ਕਰੋ ਚੈੱਕ, ਠੀਕ ਆ।
ਸੰਧੂ ਸਾਹਿਬ ਇਹ ਉਹ niliravi ਆ, ਕੋਈ ਭੈਣ ਭਰਾ ਇੱਕ ਵੀ ਕਾਜ ਕੱਢ ਕੇ ਵਿਖਾ ਦੇ ਵੀ ਇਹ niliravi 'ਚ ਨਹੀਂ ਆਉਂਦੀ, ਉਹ ਨਾਮ ਦਾ ਹੱਕਦਾਰ ਹੋਊਗਾ।
ਠੀਕ ਹੈ ਜੀ, ਠੀਕ ਹੈ।
ਹਾਂ, ਵੀ ਇਹਦੇ ਵਿੱਚ ਇੰਨੀ ਕੁ ਚੀਜ਼ ਹੈ ਜਿਹੜੀ ਉਹ ਨਹੀਂ ਹੈਗੀ ਵੀ ਇਹ ਤਾਂ niliravi ਤੋਂ ਰਹਿ ਗਈ ਹੈ।
ਨਹੀਂ, ਚੰਗੀ ਝੋਟੀ ਆ। ਹਾਂ, ਇਹ ਕਰਮਾਂ ਵਾਲੀ ਨੂੰ ਪੂਰਾ ਅੰਗ ਪੈਰ ਘੜ ਘੜ ਕੇ ਲੱਗਾ।
ਸਾਰੇ ਹੀ ਪੱਖ ਵੇਖੋ। ਹਾਂਜੀ,
ਲਓ ਵੀ ਦੁੱਧ ਵੀ ਚੰਗੇ ਤੇ ਦੋਸਤੋ ਚੱਲਣ ਡਈ ਆ, ਠੀਕ ਆ ਜੀ। ਦੁੱਧ ਵੀ ਵੀਰ ਨੇ ਤੁਹਾਨੂੰ ਦੱਸਿਆ ਵੀ 11 12 12 ਲੀਟਰ ਦੁੱਧ ਇਸ ਵਕਤ ਹਾਜ਼ਰ ਆ ਜਿਹੜਾ, ਉਹਦੀ ਗੱਲ ਕਰਦੇ ਪਏ ਆਪਾਂ, ਠੀਕ ਆ ਜੀ। ਸੋ ਅੱਗੇ ਵਧਾਉਣਾ ਘਟਾਉਣਾ ਉਹ ਚੰਗੀ ਸੇਵਾ ਤੇ।
ਅੱਗੇ ਸੰਧੂ ਸਾਹਿਬ ਦੁੱਧ ਸੇਵਾ ਦਾ, ਪਰ ਝੋਟੀ ਅਜੇ ਮੈਲੇ ਤੇ ਚੱਲਣ ਡਈ ਆ।
ਠੀਕ ਹੈ ਜੀ,
ਇੱਧਰ ਦੇਖੋ ਕੱਦ ਕਾਠ, ਸਿੰਗ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ।
ਵਾਹ ਜੀ ਵਾਹ।
ਇੱਧਰ ਦੇਖੋ, ਇੱਕ ਝੜੀ ਲੱਗੀ, ਪੂਰੇ ਪੱਠੇ ਪੁੱਠੇ ਵੀ ਨਹੀਂ ਆਏ ਮਾਲ ਦੀ।
ਹਾਂਜੀ ਹਾਂਜੀ, ਠੀਕ ਹੈ ਜੀ। ਸੋ ਕੱਦ ਬੁੱਤ ਦੋਸਤੋ ਵੱਡਾ ਹੈ ਝੋਟੀ ਦਾ, ਠੀਕ ਹੈ ਜੀ। ਹਾਈਟ ਲੈਂਥ ਤੁਸੀਂ ਚੈੱਕ ਕਰੋ, ਲੰਬਾਈ ਪੂਰੀ ਆ, ਉਚਾਈ ਪੂਰੀ ਆ। ਥੋੜਾ ਜਿਹਾ ਅੱਗੋਂ ਜਾ ਕੇ ਗੁਰਲਾਲ ਇੱਕ ਵਾਰੀ ਹੋਰ ਘੁਮਾਇਓ ਜੀ।
ਸੰਧੂ ਸਾਹਿਬ ਹਰਿਆਣੇ ਦੀਆਂ ਮੋਹਰਾਂ ਦੀਆਂ ਮੱਝਾਂ ਐਡਾ ਐਡਾ ਕੱਦ ਕਰਦੀਆਂ ਜਿੰਨਾ ਇਹਨੇ ਕਰਮਾਂ ਵਾਲੀ niliravi ਨੇ ਕੀਤਾ ਵੇਖੋ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ।
ਨਹੀਂ ਤੇ ਆਮ ਆਪਾਂ niliravi ਦੀਆਂ ਮੱਝਾਂ ਵੇਖਦੇ ਛੋਟੇ ਕੱਦ ਜੀ।
ਹਾਂਜੀ ਹਾਂਜੀ, ਧਾਰਾਂ ਧੂਰਾਂ ਦੀ ਬਰਾਬਰ ਗੁਰਲਾਲ।
ਸੰਧੂ ਸਾਹਿਬ ਚਵਾਈ ਇੱਕ ਨੰਬਰ ਹੋਊਗੀ, ਕੋਈ ਭੂਰ ਛਿੱਟਾ ਹੋਵੇ, ਥਣ ਵੱਧ ਘੱਟ ਹੋਵੇ, ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ।
ਵੇਖੋ ਇੱਕ ਥਣ ਵੀ ਕਰਮਾਂ ਵਾਲੀ ਆ ਚਿੱਟਾ ਜੀ, ਥੱਲੇ ਧੁੰਨ ਦੇ ਵੀ ਨਿਸ਼ਾਨ ਜੀ।
ਲਓ ਜੀ, ਧੁੰਨ ਤੇ ਲੇਵੇ ਹਵਾਨੇ ਤੇ ਬਾਕੀ ਨਿਸ਼ਾਨੀਆਂ ਜਿਹੜੀਆਂ ਦੋਸਤੋ ਮੁਕੰਮਲ ਤੌਰ ਤੇ ਸੰਪੂਰਨ ਪੂਰੀਆਂ, ਠੀਕ ਆ।
ਨਿਸ਼ਾਨੀ ਜੇ ਸੰਧੂ ਸਾਹਿਬ ਇੱਕ ਗੱਲੋਂ ਨਹੀਂ ਕਦੇ ਕਮੀ ਕਰਮਾਂ ਵਾਲੀ ਆ।
ਹਾਂ, ਸੀਲੀਆਂ ਸੂਲੀਆਂ ਪੂਰੀਆਂ।
ਦੇਖੋ niliravi ਚਿੱਟੇ ਪੈਰਾਂ ਤੋਂ ਨਹੀਂ ਹੁੰਦੀ, ਇਹਨਾਂ ਗੱਲਾਂ ਤੋਂ ਹੁੰਦੀ ਹੈ।
ਹਾਂ, ਲਓ ਜੀ, ਆਹ ਗੁਣਾ ਤੋਂ ਹੁੰਦੀ ਹੈ।
ਮੀਂਹ ਪੈਣ ਡਿਆ, ਮੀਂਹ ਪੈਣ ਡਿਆ, ਥੱਲੇ ਬੈਠੇ ਆ, ਮੱਝ ਚੋਣ ਡਏ ਆ, ਜਿਹਦੀ ਮਰਜ਼ੀ ਪਾਓ।
ਹਾਂ ਹਾਂ, ਬਸ ਬਸ, ਸਾਰੇ ਬੈਠੇ ਆ, ਇਹ ਵੀ ਬੈਠੀ, ਆਪਾਂ ਵੀ ਬੈਠੇ ਆ।
ਹਾਂ ਵੇਖ ਲਓ, ਕੋਈ ਇਹਨੂੰ ਬੱਧਾ ਨਹੀਂ ਜੇ ਅੱਗੋਂ, ਇਸ ਤਰ੍ਹਾਂ ਹੀ ਬਹਿ ਗਏ ਥੱਲੇ।
ਹਾਂ, ਲਓ ਜੀ, ਸੋ ਸੀਲੀਆਂ ਸੂਲੀਆਂ ਦੋਸਤੋ ਪੂਰੀਆਂ ਝੋਟੀ ਦੇ ਵਿੱਚ।
ਨਹੀਂ ਸੰਧੂ ਸਾਹਿਬ ਪਹਿਲਣ ਵਾਲੀ ਵੰਗਾ ਫੜੋ, ਡੰਡਾ ਫੜੋ,
ਹਾਂਜੀ ਹਾਂਜੀ, ਤੇ ਚੰਗੀ ਝੋਟੀ ਆ, ਬਾਕੀ ਪਸੰਦ ਆਊਗੀ। ਸੋ ਆਹ ਜਿਹੜੀ ਦੋਸਤੋ ਸਟਰਕਚਰ ਆ, ਇਹ ਬਣਤਰ ਆ ਇਸ ਝੋਟੀ ਦੀ।
ਘਰ ਖਵਾਇਆ ਸੰਧੂ ਸਾਹਿਬ ਇਹਨੂੰ ਜਿਹੜੇ ਭਰਾ ਦਵਾਈ। ਵੇਖੋ
ਠੀਕ ਆ, ਠੀਕ ਆ। ਅੱਛਾ ਗੁਰਲਾਲ, ਇਹਦੀ ਕੀ ਡਿਮਾਂਡ ਵੀਰੇ, ਕੀ ਮੁੱਲ ਕਰਦਾ?
ਡਿਮਾਂਡ ਸੰਧੂ ਸਾਹਿਬ ਝੋਟੀ ਦੇ ਹਿਸਾਬ ਨਾਲ ਝੋਟੀ ਦੇ ਹੈਗੀ 1.5 ਲੱਖ ਦੀ।
ਹਾਂਜੀ,
ਅੱਗੋਂ ਤੁਸੀਂ ਦੱਸ ਦਿਓ ਜਿੰਨਿਆਂ ਦੇ ਛੱਡ ਦਿੰਦੇ ਆ।
ਨਹੀਂ ਛੱਡ ਦੋ ਤੁਸੀਂ, ਆਪ ਹੀ ਛੱਡ ਦੋ, ਆਪ ਹੀ ਆਪਾਂ ਪਹਿਲਾਂ ਜਾਇਜ਼ ਕਰਦੇ ਆ, ਛੱਡਣ ਛਡਾਉਣ ਵਾਲਾ ਕੰਮ ਜ਼ਿਆਦਾ ਨਾ ਰਵੇ।
ਸੀਲੀਆਂ ਸੂਲੀਆਂ ਬਹੁਤ ਜ਼ਿਆਦੀਆਂ ਵੇਖੋ, ਸੀਲੀਆਂ ਸੂਲੀਆਂ ਬਹੁਤ ਜ਼ਿਆਦੀਆਂ, ਕਈ ਭੈਣ ਭਰਾ ਆਨਲਾਈਨ ਮੰਗਾਉਂਦੇ ਆ, ਉਹਨਾਂ ਵਾਸਤੇ ਆ।
ਹਾਂ, ਲਓ ਵੀ ਭਰਾਵੋ, ਆ ਕਰੋ ਚੈੱਕ।
ਹੋਰ ਛਿੱਟਾ ਚੈੱਕ ਕਰ ਸਕਦੇ ਆ, ਪੋਲੀ ਚੈੱਕ ਕਰ ਸਕਦੇ ਆ, ਰੂੰ ਵਰਗੀ ਪੋਲੀ ਜੇ, ਚਵਾਈ ਇੱਕ ਨੰਬਰ ਜੀ।
ਹਾਂ, ਲਓ ਜੀ, ਖੂਬੀਆਂ ਬਹੁਤ ਆ, ਜਿੱਥੇ ਮਰਜ਼ੀ ਬੈਠ ਕੇ ਚਵਾਈ ਕਰਨ ਲੱਗ ਪਓ।
ਹਾਂ, ਮੈਂ ਨਾ ਸੰਧੂ ਸਾਹਿਬ ਸੱਜੇ ਪਾਸਿਓਂ ਬਹੁ, ਖੱਬੇ ਪਾਸਿਓਂ ਬਹੁ, ਲੱਤ ਲਾ ਜਾਓ ਤੇ ਗਰੰਟੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਗੁਰਲਾਲ, ਸਹੀ ਸਹੀ ਦੀ ਕੀਮਤ ਦੱਸ ਦੇ ਵੀਰੇ, ਕਿੰਨੇ ਲੈਣ ਦੇਣ ਕੀ ਆ?
ਡੇਢ ਦੇ ਵਿੱਚੋਂ ਸੰਧੂ ਸਾਹਿਬ ਕਰ ਦਈਏ 30,000 ਮੈਂ ਦੇਣਾ ਛੋਟ।
1.5 ਲੱਖ ਦੇ ਵਿੱਚੋਂ 30,000 ਹੀ ਛੱਡ ਦਈਏ।
ਹਾਂ, ਇੱਕ ਵੀਹ ਦੀ ਦੇ ਦਈਏ ਤੇ ਹੋਰ ਛੱਡ ਕੇ
ਲੈ ਹੋਰ ਛੱਡ ਦੋਗੇ?
ਹੈਂ
ਐਡਾ ਜੰਪ ਮਾਰਤਾ ਜੀ, ਹੁਣ ਪਿੱਛੇ ਕੀ ਰਹਿ ਗਿਆ, ਹੋਰ ਕਰ ਦੋ।
10,000 ਦਾ ਇੱਕ ਹੋਰ ਮਾਰ ਦਿੰਦੇ, ਇੱਕ ਦਸ ਦੀ ਝੋਟੀ ਦੇ ਦਾਂਗੇ।
ਇੱਕ ਦਸ ਦੀ।
ਹਾਂਜੀ, 6 ਫੁੱਟ 1 ਇੰਚ ਮੇਰਾ ਕੱਦ ਤੇ ਵੇਖੋ ਝੋਟੀ ਕਿੱਥੇ ਆਉਂਦੀ ਹੈ।
ਲਓ ਵੀ, ਠੀਕ ਹੈ ਜੀ। ਪੁੱਠਾ ਇਹ ਤਾਂ ਬੈਕ ਸਾਈਡ ਨੂੰ ਜਿਹੜਾ ਪੁੱਠਾ ਢਲਕਾ ਦੇ ਵਿੱਚ ਹਨਾ, ਨਵਾਨ ਚ।
ਸੰਧੂ ਸਾਹਿਬ ਥੋੜਾ ਨਵਾਨ ਚ ਆ। ਹਾਂ,
ਲਓ ਵੀ ਭਰਾਵੋ, ਠੀਕ ਹੈ ਜੀ। ਸੋ ਬਾਕੀ ਬਾਡੀ ਸਟਰਕਚਰ ਤੁਸੀਂ ਦੇਖ ਲਿਆ ਦੋਸਤੋ, ਹਾਈਟ ਲੈਂਥ ਪੂਰੀ ਆ, ਫੁੱਲ ਵੱਡੇ ਕੱਦ ਬੁੱਤ ਵਿੱਚ ਆ, ਮਗਰ ਵੀ ਕੱਟੀ ਆ। ਸੋ 12 ਕਿਲੋ ਦੁੱਧ ਆ, ਬਾਕੀ ਥੋੜੀਆਂ ਥੋੜੀਆਂ ਤੁਹਾਨੂੰ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਵਾਤੀ ਆ।
ਕੱਟੀ ਵੀ ਚੰਗੀ ਸੰਧੂ ਸਾਹਿਬ।
ਠੀਕ ਹੈ ਵੀਰੇ,
1,10,000 ਦੇ ਵਿੱਚੋਂ 2,000 ਛੋਟ ਕਰਾਂਗੇ, 1,08,000 ਦੀ ਝੋਟੀ ਹਾਂ ਨਾ ਦਾਂਗੇ।
ਠੀਕ ਹੈ ਜੀ। ਲਓ ਜੀ, 1,08,000 ਦੀ ਤੁਹਾਨੂੰ ਜਿਹੜੀ ਇਹ ਯੈਸ ਨੂੰ ਮਿਲ ਜੂਗੀ ਤੇ ਚੰਗੀ ਝੋਟੀ ਆ, ਬਾਕੀ ਤੁਸੀਂ ਆਪਣਾ ਵਿਚਾਰ ਬਣਾ ਲਿਓ।
ਮੈਂ ਨਾ ਸੰਧੂ ਸਾਹਿਬ ਆਪਾਂ ਨੂੰ ਭਾਣਾ ਮਿਲੀ ਕਰਕੇ ਤੇ ਆਪਾਂ ਭਾਣਾ ਰੇਟ ਪਾਉਣੇ ਆ, ਨਹੀਂ ਤੇ ਪਹਿਲਾਂ ਝੋਟੀ ਕਿਸੇ ਬਰੀਡਰ ਕੋਲ ਹੁੰਦੀ ਤੇ ਉਹਨੇ ਅੱਜ ਵੀ ਡੇਢ ਦੀ ਦੇਣੀ।
ਠੀਕ ਆ,
ਜਿਹੜੇ ਹਿਸਾਬ ਨਾਲ ਸ਼ਰੀਫੀਆਂ ਵੇਖੋ ਕਰਮਾਂ ਵਾਲੀ ਆ,
ਹਾਂ ਬਿਲਕੁਲ ਜੀ, ਬਿਲਕੁਲ। ਲਓ ਜੀ,
ਇੱਧਰ ਦੇਖੋ।
ਠੀਕ ਹੈ ਜੀ, ਠੀਕ ਆ,
ਹਾਂ, ਸ਼ਰੀਫੀਆਂ ਵੱਲੋਂ ਝੋਟੀ ਜਿੰਨੇ ਮਰਜ਼ੀ ਵੇਖ ਲਓ, ਇੱਧਰ ਦੇਖੋ ਧੁੰਨ ਤੇ ਵੀ ਨਿਸ਼ਾਨ ਜੀ।
ਬਿਲਕੁਲ ਜੀ, ਬਿਲਕੁਲ।
ਹਾਂ, ਨਿਸ਼ਾਨੀ ਤੋਂ ਇੱਕ ਤੋਂ ਨਹੀਂ ਖੁੰਝੀ।
ਠੀਕ ਹੈ ਜੀ,
ਆਪਾਂ ਨੀ ਨਾਂ ਲੈਣਾ ਇਹ ਫਲਾਣੇ ਮਾਲੀ ਦੀ ਢੀਂਡੇ ਮਾਲੀ ਦੀ ਆ, ਅੱਗੋਂ ਅਗਲਾ ਸਮਝ ਲਾਵੇ ਵੀ ਜੇ ਜਿਹਦੀ ਮਰਜ਼ੀ ਗਿਣ ਕੇ ਲੈ ਸਕਦਾ।
ਠੀਕ ਹੈ। ਲੈ ਗੁਰਲਾਲ, ਅੱਗੇ ਸੈਕਿੰਡ ਨੰਬਰ ਤੇ ਆ ਜਿਹੜੀ ਆਪਣੇ ਕੋਲ ਝੋਟੀ ਆ ਗਈ ਵੀਰ।
ਹਾਂ, ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਸੂਣੀ, ਅੱਖ ਨੂੰ ਭਾਵੇਂ ਦੂਜੇ ਵੀ ਆਖੀ ਜਾਈਏ।
ਓਕੇ,
ਹਾਂ, ਤੀਜਾ ਸੂਆ ਰਿਜਨਲ ਸੂਣੀ ਆ, ਦੂਜੇ ਸੂਏ ਨੇ 14 ਲੀਟਰ ਦੁੱਧ ਚਵਾਇਆ ਹੈ।
ਦਿਨ ਹਜੇ ਕਿੰਨੇ ਕੁ ਲੈਂਦੀ ਆ? ਅੱਛਾ, ਦੂਜੇ ਸੂਬੇ।
ਹਾਂਜੀ, ਹੁਣ ਤੀਜੇ ਸੂਏ ਸੂਣੀ ਆ, 4 ਤੋਂ 5 ਦਿਨ ਇਹਦੇ ਪਏ ਆ।
ਲਓ ਜੀ, 4 ਤੋਂ 5 ਕੁ ਦਿਨ ਹਜੇ ਦੋਸਤੋ ਇਹਦੇ ਪਿੰਡ ਹੈਗਾ ਤੇ ਬਾਕੀ ਦੁੱਧ ਸੋਹਣਾ ਚਵਾਇਆ ਦੂਜੇ ਸੂਬੇ ਵੀਰ ਦੱਸ ਰਿਹਾ। ਤੇ ਜੰਮੀ ਪਲੀ ਇਹ ਵੀ ਤੁਸੀਂ ਦੇਖੋ ਪੂਰੀ ਆ।
ਵਜਨ ਵਟਾ ਵੇਖੋ ਸੰਧੂ ਸਾਹਿਬ ਦਾ,
ਠੀਕ ਆ ਜੀ, ਵਜਨ ਵਜੂਦ ਪੂਰਾ ਕਰਮਾਂ ਵਾਲੀ ਦਾ।
ਸਿੰਘ ਵੀ ਸੰਧੂ ਸਾਹਿਬ ਸੋਹਣਾ ਲੱਗਾ ਕਰਮਾਂ ਵਾਲੀ।
ਆਹ ਕਰੋ ਚੈੱਕ ਜੀ, ਠੀਕ ਆ। ਤੇ ਬਿਲਕੁਲ ਛੋਟੀ ਸਿੰਗੀ ਆ, ਵਜਨ ਲੋਡ ਪੂਰਾ। ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਆ, ਜਿੱਦਾਂ ਆਪਾਂ ਇੱਕ ਨਾਰਮਲ ਮੱਝਾਂ ਦੀ ਗਿਣਤੀ ਕਰਦੇ ਮੀਡੀਅਮ ਹਾਈਟ ਦੇ ਵਿੱਚ ਆ। ਥੱਲੇ ਲੇਵੇ ਦੀ ਬਹੁਤ ਖਬਰਦਾਰ ਆ, ਥੱਲੇ ਲੇਵੇ ਦੀ ਸਾਫ ਸੁਥਰੀ ਆ, ਕੋਈ ਸਾਈਡ ਕੋਈ ਬਾਈ ਦਾ ਵਲ ਵੁਲ ਨਹੀਂ ਹੈਗਾ ਗਾ, ਠੀਕ ਆ ਜੀ। ਇੱਕ ਸਾਰ ਪੱਧਰ ਵਿਖਾਲਾ, ਚੌੜਾ ਪਿੱਠ ਪੁੜਾ।
ਸੰਧੂ ਸਾਹਿਬ ਆਮ ਮੱਝਾਂ ਨੂੰ ਉੱਚੀ ਆ, ਉਹ ਮੱਝ ਦਾ ਕੱਦ ਹੀ ਜ਼ਿਆਦਾ ਜਿਹਦੇ ਲਾਗੇ ਵੱਜੀ ਆ।
ਹਾਂ ਆ ਬਿਲਕੁਲ, ਤਾਂ ਹੀ ਹੁਣ ਆਪਣੇ ਸੂਤਰ ਨਹੀਂ ਨਾ ਆਉਂਦੀਆਂ, ਉਹ ਜ਼ਿਆਦਾ ਵੱਡੀ ਆ, ਹੱਦੋਂ ਵੱਧ ਉੱਚੀ ਆ।
ਹਾਂ ਹਾਂਜੀ,
ਵਖਾਲੇ ਵਖੂਲੇ ਦੀ ਬੜੀ ਦੋਸਤੋ ਇਹ ਸਾਫ ਸੁਥਰੀ ਹੈ, ਠੀਕ ਆ ਜੀ। ਸੋ ਪੱਧਰ ਵਖਾਲੇ ਦੇ ਵਿੱਚ ਆ, ਸਾਫ ਸੁਥਰਾ ਲੇਵਾ। ਤੇ ਬਾਕੀ ਭਾਂਡਾ ਵੇਖ ਕੇ ਸਾਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ, ਠੀਕ ਆ। ਬਿੰਦੀਆਂ ਵਾਲਾ ਲੇਵਾ
ਸੰਧੂ ਸਾਹਿਬ ਜੀ ਇੰਨਾ ਦੁੱਧ ਨਾ ਕਰਮਾਂ ਵਾਲੀ ਨੇ ਚਵਾਇਆ ਤੇ ਫਿਰ ਚਵਾਊਗੀ ਕੀ? ਵੇਖੋ ਬਿੰਦੀਆਂ ਦਾ ਲੇਵਾ। ਜੋ ਕੋਈ ਭੈਣ ਭਰਾ ਆਨਲਾਈਨ ਮੰਗਾਉਂਦਾ, ਆਪਾਂ ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਦੇ ਸਕਦੇ ਹਾਂ।
ਆ। ਚਲੋ ਗੱਭਣ ਪਸ਼ੂ ਦੀ ਉਹ ਤਸੱਲੀ ਆਉਂਦੀ ਹੈ ਜੀ।
ਹਾਂ, ਉਹ ਵੀ 1 ਤੋਂ 2 ਦਿਨਾਂ ਦੀ, ਮੁੜ ਕੇ ਅਗਲਾ ਵੰਡ ਪਾ ਦੇ ਡੰਗਰ ਭਾਰ ਪਾਉਂਦਾ ਵੀ ਉਹਦੀ ਕੋਈ ਗਾਰੰਟੀ ਨਹੀਂ।
ਠੀਕ ਹੈ।
ਹਾਂ
ਲੈ ਗੁਰਲਾਲ ਵੀਰੇ ਦੇ ਦਈਏ, ਕਿੰਨੇ ਦੀ ਹੈ?
ਸੰਧੂ ਸਾਹਿਬ, ਡਿਮਾਂਡ ਕਰਨ ਨੂੰ ਭਾਵੇਂ ਕਰ ਲਈਏ ਇਹਦਾ 1.15, ਭਾਵੇਂ ਕਰ ਲਈਏ 1.20, ਜਦੋਂ ਤਿਆਰ ਕਰਕੇ ਮੱਝ ਵੇਚੀ ਤੇ ਵਿਕੂਗੀ ਵੀ।
ਹਾਂਜੀ ਹਾਂ
ਅੱਜ ਦੀ ਡਿਮਾਂਡ ਹੈਗੀ ਜੀ 1,10,000, ਇਹ ਮੱਝ 1,07,000 ਦੀ ਦੇ ਦਾਂਗੇ।
ਹਾਂਜੀ,
7,000 ਦੀ।
1,07,000 ਦੀ।
ਹਾਂਜੀ
ਲਓ ਜੀ, 1,07,000 ਦੀ ਦੋਸਤੋ ਇਹ ਤੁਹਾਨੂੰ ਮੱਝ ਮਿਲ ਜੂਗੀ। ਤੀਜਾ ਸੂਆ ਇਹਨੇ ਸੂਣਾ ਕਰਮਾਂ ਵਾਲੀ ਨੇ, ਠੀਕ ਹੈ ਜੀ। ਤੇ ਥੱਲੇ ਲੇਵੇ ਦੀ ਬਹੁਤ ਖਬਰਦਾਰ ਆ। ਥੱਲਿਓਂ ਹਜੇ ਤੁਸੀਂ ਵੇਖੋ, ਹਜੇ 5 ਲੈ ਜੇ, 6 ਲੈ ਜੇ, ਹਜੇ ਇੰਨੇ ਕੁ ਦਿਨ ਕੱਢਦੀ ਆ, ਠੀਕ ਆ।
ਸੰਧੂ ਸਾਹਿਬ, ਪੱਟਾਂ ਧੋਣੇ ਬਾਹਰ ਲੇਵਾ ਵਿਖਾ ਦਿਓ, ਇੱਧਰ ਵਿਖਾ ਦਿਓ ਮਗਰ।
ਥੋੜਾ ਜਿਹਾ ਇਹਨੂੰ ਹਿੱਕ ਕੇ ਦਿਖਾਈਏ ਗੁਰਲਾਲ। ਆਹ ਲਾ, ਇਹ ਲਾਊਗੀ ਸੂਨਾ ਟੱਚ ਕਰੂਗੀ, ਠੀਕ ਹੈ ਜੀ।
ਇੱਕ 7 ਦੇ ਵਿੱਚੋਂ 2000 ਛੱਡ ਦਾਂਗੇ, ਇੱਕ 5 ਦੀ ਦੇ ਦਾਂਗੇ।
ਤੇ ਪੂਰੀਆਂ ਕਸਰਾਂ ਕੱਢ ਕੇ ਦੇਈ ਚੱਲ ਗਿਆ ਮਾਲ।
ਮਾਣਾ ਕਸਰਾਂ ਕੱਢ ਕੇ ਸੰਧੂ ਸਾਹਿਬ ਆਪਾਂ ਮਾਲ ਵੇਚਣਾ ਹੈ, ਰੱਖਣਾ ਨਹੀਂਗਾ।
ਲਓ ਜੀ, ਸੋ ਚੰਗੀ ਦੋਸਤੋ ਮੱਝ ਆ, ਬਾਕੀ ਪਸੰਦ ਆਊਗੀ। ਚੰਗੀ ਫੇਸ ਕੁਆਲਿਟੀ ਆ, ਖੜਾ ਵੀ ਪਸ਼ੂ ਜਿਹੜਾ ਸ਼ੌਕੀਨ ਪਸ਼ੂ ਕੁਰਲੀ ਤੇ ਸੋਹਣਾ ਲੱਗਦਾ, ਠੀਕ ਆ। ਤੇ ਬਾਕੀ ਵੰਡ ਵੁੰਡ ਤੁਸੀਂ ਲਾ ਲਿਓ ਆਪਣੀ, ਵਜਨ ਲੋਡ ਦੇ ਵਿੱਚ ਪੂਰੀ ਆ। 1,07,000 ਦੇ ਵਿੱਚੋਂ ਵੀ 1.5 ਦੀ ਹੋ ਗਈ ਹੈ।
5000 ਦੀ ਦੇ ਦਾਂਗੇ ਸੰਧੂ ਸਾਹਿਬ। ਹਾਂਜੀ, ਉਹ ਬੱਚਾ ਚੁੰਗੀ ਜਾਂਦਾ ਜੀ ਉਹਨੂੰ।
ਹਾਂ ਲਓ ਜੀ, ਕੋਈ ਨਹੀਂ, ਲੁੱਟਣ ਦਾ ਹੀ ਮੇਲਾ।
ਹਾਂ
ਤੇ ਇਹ ਦੋਸਤੋ 1.5 ਦੀ ਮਿਲ ਜੂਗੀ ਤੁਹਾਨੂੰ। ਇੱਕ ਤੀਜੇ ਨੰਬਰ ਤੇ ਇੱਧਰ ਬੂਰੀ ਖੜੀ ਆ ਆਪਣੇ ਕੋਲ ਨੀਲੀ ਦੇ ਵਿੱਚ।
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਈ ਜੇ।
ਹਾਂਜੀ,
ਸੂਈ ਨੂੰ ਇਹਨੂੰ 20 ਤੋਂ 25 ਦਿਨ ਹੋ ਗਏ ਜੇ। ਮਗਰ ਇਹਦੇ niliravi ਦੀ ਬੂਰੀ ਕੱਟੀ ਜੇ, ਮਗਰ ਵੀ ਕੱਟੀ, ਤਿੰਨੇ ਸੂਈਆਂ ਸਵਾਈਆਂ, ਤਿੰਨਾਂ ਦੇ ਮਗਰ ਹੀ ਕੱਟੀਆਂ।
ਮਗਰ ਵੀ ਕੱਟੀ ਆ ਗਈ। ਲਓ ਕਰੋ ਗੱਲ। ਲਓ ਜੀ, ਮਗਰ ਵੀ ਕੱਟੀ ਆ। ਆਹ ਫੇਸ ਕੁਆਲਿਟੀ ਆ, ਬੂਰੀ ਨੀਲੀ ਦੇ ਵਿੱਚ ਆ। ਤੇ ਬਾਕੀ ਸਿੰਗੀ ਦੋਸਤੋ ਵੇਖੋ, ਛੋਟੀ ਸਿੰਗੀ ਆ। ਸੂਆ ਦੂਜਾ ਕਰ ਲਾ, ਦੂਜਾ ਸੂਆ।
ਦੂਜਾ ਸੰਧੂ ਸਾਹਿਬ
ਅੱਜ ਕਿੰਨੇ ਦਿਨ ਦੱਸੇ ਜੇ?
ਜਿਹਨ ਸੰਧੂ ਸਾਹਿਬ ਇਹਨੂੰ 20 ਤੋਂ 25 ਹੋ ਗਏ ਆ।
20-25 ਦਿਨਾਂ ਦੀ ਸੂਈ ਆ। ਦੁੱਧ
ਦੁੱਧ ਦੇ ਥੱਲੇ ਹੋਊਗਾ 9 ਕਿਲੋ, ਕੋਈ ਭੈਣ ਭਰਾ 8 ਮੰਨ ਕੇ ਲੈ ਲੇ।
ਲਓ ਵੀ ਹੋਵੇ ਨਾ ਹੋਵੇ ਤਾਂ ਦੋਸਤੋ 9 ਕਿਲੋ ਦੁੱਧ ਆ, 8 ਕਿਲੋ ਮੰਨ ਕੇ ਸੌਦਾ ਕਰ ਲੇ ਕੋਈ।
ਇੱਧਰ ਦੇਖੋ ਕੱਟੀ ਦੀਆਂ ਅੱਖਾਂ ਅੱਖਾਂ ਵਿਖਾ ਦਿਓ।
ਮਦਰ ਦੇ ਉੱਪਰ ਹੀ ਹੈ ਨਾ, ਬਿੱਲੀਆਂ ਅੱਖਾਂ।
ਹਾਂ ਹਾਂਜੀ, ਦੋਵੇਂ ਬਿੱਲੀਆਂ।
ਲੈ ਵੀ ਇਹ ਵੀ ਕਿਸੇ ਦਾ ਸ਼ੌਂਕ ਪੂਰਾ ਹੋ ਜੂ ਨਾਲ ਦੀ ਨਾਲ ਹੀ। ਕੱਟੀ ਬੜੀ ਪਿਆਰੀ ਹੈ, ਠੀਕ ਹੈ ਜੀ। ਸੋ ਬੂਰੀ ਦੇ ਵਿੱਚ ਕੱਟੀ ਮਗਰ, ਇਹ ਵੀ ਕੋਈ ਵੀਰ ਸ਼ੌਂਕ ਰੱਖਦਾ ਬੂਰੀ ਦੀ ਕੱਟੀ, ਕੱਲੀ ਵੀ ਕੱਟੀ ਖਰੀਦਣ ਦਾ, ਤੇ ਨਾਲ ਕੱਟੀ ਤੁਹਾਨੂੰ ਵੈਸੇ ਹੀ ਮਿਲ ਜਾਣੀ ਹੈ, ਠੀਕ ਹੈ।
ਸੰਧੂ ਸਾਹਿਬ ਇਹ ਵੀ ਠੰਡੀ ਧੀਰੀ ਕਰਮ ਵਾਲੀ, ਕੋਈ ਚੱਕਰ ਨਹੀਂ ਗਾ।
ਲਓ ਜੀ, ਸੀਲੀਆਂ ਸੂਲੀਆਂ ਕਰੋ ਚੈੱਕ ਇੱਕ ਵਾਰੀ ਪਸ਼ੂ ਦੀਆਂ। ਧਾਰ ਆਪਾਂ ਤੁਹਾਨੂੰ ਦਿਖਾਈ ਜਾਂਦੇ ਪਏ ਨਾਲ ਦੀ ਨਾਲ ਹੀ, ਠੀਕ ਹੈ ਜੀ। ਸੋ ਮੋਟੀ ਧਾਰ ਆਹ ਕਰੋ ਚੈੱਕ,
ਚਵਾਈ ਇੱਕ ਨੰਬਰ ਹੋਊਗੀ।
ਠੀਕ ਹੈ ਜੀ। ਜਾਂ ਵੀਰ ਗੁਰਲਾਲ ਤੋਰਦੇ ਇਹਨੂੰ ਵੀ। ਸੋ ਬੂਰੀ ਜੋੜੀ ਜਿਹੜੀ ਦੋਸਤੋ ਇਹ ਆਪਾਂ ਤੁਹਾਨੂੰ ਦਿਖਾਉਣ ਡਏ ਆ, ਠੀਕ ਹੈ ਜੀ।
ਮੱਥੇ 'ਚ ਫੁੱਲ ਵੇਖੋ
ਮੱਥੇ 'ਚ ਫੁੱਲ ਆ, ਬੱਚੇ ਦੇ ਵੀ ਮੱਥੇ 'ਚ ਫੁੱਲ ਆ, ਸੋ ਮਦਰ ਦੇ ਵੀ ਜਿਹੜਾ ਦੋਸਤੋ ਮੱਥੇ 'ਚ ਫੁੱਲ ਆ, ਠੀਕ ਹੈ ਜੀ।
ਦੁੱਧ ਸੰਧੂ ਸਾਹਿਬ ਜਿੰਨਾ ਦੱਸਾਂਗੇ, ਕੋਈ ਭੈਣ ਭਰਾ ਆਣ ਕੇ ਆਪਦੀ ਚੋ ਕੇ ਤਸੱਲੀ ਕਰਕੇ ਖੜੇ। ਤੇ ਜੇ ਕੋਈ ਆਨਲਾਈਨ ਮੰਗਾਉਂਦਾ ਮੀਂਹ ਕਣੀ ਦਾ ਰੰਗ ਆ, ਫਿਰ ਕਿਲੋ ਘੱਟ ਮੰਨ ਕੇ ਲੈ ਲੇ।
ਹੂੰ ਹੂੰ ਹੂੰ
ਚੋਣ ਚਵਾਂ ਦੀਆਂ ਇੱਕ ਨੰਬਰ ਹੋਣਗੀਆਂ, ਜੋ ਜਿੱਥੇ ਇਹਨਾਂ ਨੂੰ ਮਰਜ਼ੀ ਕਰਮ ਵਾਲੀਆਂ ਨੂੰ ਖਿਲਾਰ ਕੇ।
ਹਾਂ, ਲਿਆਓ ਇੱਧਰ ਅੱਗੇ ਲਿਆਓ, ਸਿੱਧੀ ਤੋਰ ਤੇ ਆ ਜੈਨ ਮੇਰੇ ਵੱਲ ਨੂੰ।
ਹਾਂ
ਠੀਕ ਆ, ਮੋੜ ਦਿਆ ਜੀ। ਲਓ ਵੀ ਕਿਸਾਨ ਵੀਰੋ, 8 ਕਿਲੋ ਦੁੱਧ ਇਸ ਬੂਰੀ ਮੱਝ ਦੇ ਥੱਲੇ ਇਸ ਵਕਤ ਹਾਜ਼ਰ ਆ। ਸੋ 8 ਬਾਹਰ ਹੀ ਹੋ ਸਕਦਾ, ਪਰ 8 ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ।
ਸੰਧੂ ਸਾਹਿਬ, ਆਪਾਂ ਰੌਲੇ ਵਾਲਾ ਦੁੱਧ ਨਹੀਂ ਦੱਸਦੇ, ਆਪਾਂ ਉਹ ਦੱਸਦੇ ਜਿਹੜਾ ਕਿਸੇ ਭੈਣ ਭਰਾ ਨੇ ਚੋ ਲੈਣਾ।
ਠੀਕ ਹੈ ਜੀ।
ਹਾਂ,
ਤੇ ਕੀ ਗੁਰਲਾਲ ਇਹਦਾ ਮੁੱਲ ਫਿਰ ਕੀ ਰੱਖਿਆ?
ਮੁੱਲ ਸੰਧੂ ਸਾਹਿਬ ਜਿੱਡੀ ਜਾਤ ਪਾਤ ਆ, ਜਿੰਨੀਆਂ ਨਿਸ਼ਾਨੀਆਂ 'ਚ ਕਰਮਾਂ ਵਾਲੀ ਨੂੰ ਮੁੱਲ ਕਰਨ ਤਾਂ ਭਾਵੇਂ ਲੱਖ ਕਰ ਲਈਏ, ਝੋਟੀ ਦੇ ਹਿਸਾਬ ਨਾਲ ਮੁੱਲ ਜੱਚਦਾ, ਪਰ ਕੋਈ ਲੱਖ ਨਹੀਂ, ਕੋਈ 90 ਨਹੀਂ, ਕੋਈ 85 ਨਹੀਂ, ਮੁੱਲ 80,000।
ਹਾਂਜੀ, ਹਾਂ ਹਾਂ ਹਾਂ, 80
80 ਜੋ ਛੱਡ ਦਈਏ 3000, ਹੈਂ ਪੰਜ ਹੀ ਛੱਡ ਦਾਂਗੇ, 75,000 ਦੀ ਦੇ ਦਾਂਗੇ।
ਛੱਡ ਦੋ, ਹੋਰ ਵੀ ਛੱਡ ਦਈਏ ਛੱਡਣਾ ਤੇ 75 ਦੀ।
ਹਾਂਜੀ
ਲਓ ਜੀ, 75 ਦੀ ਚੱਕੋ। ਬਿਲਕੁਲ ਜਿਹੜੀ ਦੋਸਤੋ ਤਾਜ਼ੀ ਸੂਈ ਆ, ਠੀਕ ਆ ਜੀ। ਦਿਨ 25 ਕੁ ਹੋਏ ਆ, 8-9 8-9 ਕਿਲੋ ਤੇ ਜਿਹੜੀ ਚੱਲਣ ਡਈ ਆ।
ਸੰਧੂ ਸਾਹਿਬ, ਜਿਹੜੇ ਬੂਰੀਆਂ ਦੇ ਸ਼ੌਕੀਨ ਭੈਣ ਭਰਾ ਏਡੀ ਤੇ 4-5 ਹਜ਼ਾਰ ਦੀ ਕੱਟੀ ਲੈ ਜਾਂਦੇ ਆ।
ਹਾਂ ਬਿਲਕੁਲ ਜੀ ਬਿਲਕੁਲ। ਮਗਰ ਬੱਚਾ ਬਹੁਤ ਸਟੈਂਡਰਡ ਦਾ ਹੈ, ਚੰਗੀ ਕੱਟੀ ਆ, ਕੋਈ ਵੀਰ ਸਾਂਭ ਲਊਗਾ ਸ਼ੌਂਕ ਦੇ ਨਾਲ। ਸੋ 75,000 ਦੀ ਦੋਸਤੋ ਇਹ ਤੁਹਾਨੂੰ ਜਿਹੜੀ ਬੂਰੀ ਮੱਝ ਮਿਲ ਜੂਗੀ ਅੱਜ ਵੀਰ ਗੁਰਲਾਲ ਦੇ ਕਿੱਲੇ ਤੋਂ।
ਇਹ ਦੇਖੋ ਸੀਲੀਆਂ, ਸੀਲੀਆਂ ਵੇਖੋ ਸੰਧੂ ਸਾਹਿਬ, ਸੀਲੀਆਂ ਵੇਖੋ।
ਬਾਕੀ ਧਾਰਾਂ ਧੂਰਾਂ ਦੀ ਤੁਸੀਂ ਦੇਖ ਹੀ ਲਈ ਹੈ, ਥਣ ਵੇਖੋ ਤੁਸੀਂ, ਠੀਕ ਆ ਜੀ। ਧਾਰ ਧੂਰ ਵੀ ਮੰਗਦੀ ਹੈ ਪੂਰੀ ਹੈ।
ਉਹਨੂੰ ਕਈ ਭੈਣ ਭਰਾ ਦੇ ਬਾਲਟੀ ਰੱਖ ਕੇ ਡੰਗਰ ਚੋਇਆ ਕਰੋ, ਪਰ ਸੰਧੂ ਸਾਹਿਬ ਜਿਹੜਾ ਡੰਗਰ ਸੀਸ ਲੱਗ ਗਿਆ ਨਾ, ਉਹ ਥੱਲੇ ਘੜੀ ਮੁੜੀ ਬਹਿਣ ਨੂੰ ਜੀ ਕਰਦਾ ਇਸ ਤਰ੍ਹਾਂ।
ਹਾਂ, ਘੜੀ ਮੁੜੀ ਬਾਲਟੀ ਨਹੀਂ ਰੱਖ ਸਕਦੇ ਹਨਾ।
ਗੰਦੀ ਮਹਿਣੇ ਤੇ ਲਾਤੀ ਮਾਰਨੀ ਅੱਗੋਂ।
ਹਾਂ,
ਹਾਂ, ਇਹ ਤਾਂ ਇਹਨਾਂ ਦੇ ਮਾਣ ਹੈ ਕਰਮਾਂ ਵਾਲੀਆਂ ਦੇ, ਤੇ ਬਹਿ ਜਾਈਦਾ ਭੱਜ ਕੇ।
ਧਾਰਾਂ ਧੂਰਾਂ ਲੈਂਦੀਆਂ ਨੇ, ਠੰਡੀਆਂ ਮਿੱਠੀਆਂ ਨੇ।
ਹਾਂ, ਪੈਂਦੀਆਂ ਗਾਲੇ ਤੇ ਨਹੀਂ ਵੇਖੋ।
ਹਾਂ ਠੀਕ ਹੈ ਵੀ ਗੁਰਲਾਲ ਵੀਰੇ। ਇਸ ਤੋਂ ਬਾਅਦ ਆਪਣੇ ਕੋਲ ਜਿਹੜਾ ਐਂਡ ਤੇ ਗੁਰਲਾਲ ਆ ਤੋਹਫਾ।
ਇਹ ਸੰਧੂ ਸਾਹਿਬ ਚੌਥੇ ਨੰਬਰ ਤੇ ਮੱਝ ਜੇ, ਤੇ ਜੇ ਸੂਏ ਅੱਜ ਤੜਕੇ ਮੱਝ ਸੂਈ, ਕੱਟੀ ਦਿੱਤੀ ਜਿਹਨੇ ਕਰਮਾਂ ਵਾਲੀ ਨੇ,
ਹਾਂਜੀ ਠੀਕ ਹੈ ਜੀ। ਆ ਸੂਈ ਕਿੱਦੇ ਅੱਜ?
ਅੱਜ ਤੜਕੇ ਸੂਈ ਆ।
ਅੱਜ ਮਾਰਨਿੰਗ ਸੂਈ ਆ, ਜੇਰ ਪਾਤੀ ਸੀ ਪ੍ਰੋਪਰ?
ਹਾਂ, ਮੰਨ ਲਓ ਆਪਣੀ ਕੱਲ ਨੂੰ ਵੀਰਵਾਰ ਨੂੰ ਵੀਡੀਓ ਸ਼ੁੱਕਰਵਾਰ ਨੂੰ ਪੈਣੀ, ਅੱਜ ਵੀਰਵਾਰ ਆ, ਅੱਜ ਵੀਰਵਾਰ ਤੜਕੇ ਸੂਈ ਆ।
ਅੱਜ ਮਾਰਨਿੰਗ ਸੂਈ, ਠੀਕ ਆ।
ਹਾਂਜੀ, ਕੱਟੀ ਨੂੰ ਜਨਮ ਦਿੱਤਾ ਨੇ ਕਰਮਾਂ ਵਾਲੀ ਨੇ।
ਤੇ ਸੂਆ ਕਿੰਨਵਾਂ ਇਹ ਆ?
ਸੂਆ ਸੰਧੂ ਸਾਹਿਬ ਆਪਾਂ ਤੀਜੇ ਮੰਨ ਕੇ ਲਈ, ਅੱਗੋਂ ਭੈਣ ਭਰਾਵਾਂ ਹੀ ਸਮਝ।
ਲਓ ਵੀ ਭਰਾਵੋ, ਅੱਗੇ ਤੀਜਾ ਸਮਝ ਲਓ, ਕੋਈ ਵੀਰ ਚੌਥਾ ਮੰਨ ਲਏ, ਅੱਗੇ ਸਮਝਾ ਕਿਸੇ ਭਰਾ ਦੀ।
ਸੰਧੂ ਸਾਹਿਬ HF ਵਹਿੜਾਂ ਵਾਂਗੂ ਫਸੀ ਪਈ, ਥੱਲਿਓਂ 3 ਤੋਂ 4 ਕਿਲੋ ਮੱਝ ਚੋਈ ਆ, ਹੌਲੀ ਕੀਤੀ ਫਿਰ ਮੱਝ ਬੈਠੀ।
ਤੇ ਆ ਥੱਲਿਓ ਬਣੀ ਥਣੀ ਪੂਰੀ ਆ, ਬਖਾਲਾ ਬਖੂਲਾ ਥੱਲਿਓ ਚੰਗਾ, ਮਗਰ ਦੇ ਵੀ ਕੱਟੀ ਹੈ ਨਾ।
ਹਾਂ, ਇਹਦੇ ਮਗਰ ਵੀ ਕੱਟੀ ਸੰਧੂ ਸਾਹਿਬ।
ਅੱਛਾ ਦੋਸਤੋ, ਤਿੰਨ ਸੂਈਆਂ ਤੇ ਤਿੰਨਾਂ ਮਗਰ ਹੀ ਕੱਟੀਆਂ ਨੇ, ਠੀਕ ਆ ਅੱਜ। ਤੇ ਬਾਕੀ ਆਰਡਰ ਊਡਰ ਦੀ ਆਹ ਕੁਆਲਿਟੀ ਆ, ਜੀਰਾ ਜੂਰਾ ਪ੍ਰੋਪਰ ਪੈ ਗਏ ਆ ਮਾਰਨਿੰਗ, ਠੀਕ ਆ।
ਜੇਰ ਦੀ ਸੰਧੂ ਸਾਹਿਬ ਆਪਾਂ ਇਹਦੀ ਵੀਡੀਓ ਬਣਾਈ ਕਰਮਾਂ ਵਾਲੀ ਦੀ।
ਓਕੇ
ਹਾਂ, ਜੇ ਕੋਈ ਭੈਣ ਭਰਾ ਮੰਗੂ ਤਾਂ ਆਪਾਂ ਪਾ ਦਾਂਗੇ।
ਠੀਕ ਆ ਜੀ। ਆਹ ਮੂੰਹ ਮੱਥੇ ਤੋਂ ਆ, ਸਿੰਗਾਂ ਸੁੰਗਾਂ ਦੀ ਆ ਤੁਸੀਂ ਵੇਖ ਲਓ, ਠੀਕ ਆ ਜੀ।
ਆਹ ਕੱਟੀ ਜੇ ਮਗਰ ਬਿੱਲੀਆਂ ਅੱਖਾਂ ਵਾਲੀ।
ਲਓ ਮਗਰ ਕੱਟੀ ਆ, ਗਿੱਲਾ ਨਾੜੂਆ ਬੱਚੇ ਦੇ ਨਾਲ।
ਠੀਕ ਹੈ ਜੀ। ਸੋ ਨਾਲ ਦੀ ਨਾਲ ਜਿਹੜਾ ਦੋਸਤੋ ਮੀਂਹ ਵੀ ਵੱਡੀ ਮਾਤਰਾ 'ਚ ਪੈ ਰਿਹਾ, ਠੀਕ ਹੈ ਜੀ। ਇਸ ਕਰਕੇ ਜਿੰਨਾ ਵੀ ਹੋ ਸਕਦਾ ਆਪਾਂ ਤੁਹਾਨੂੰ ਵੈਸੇ ਤਸੱਲੀ ਦੇ ਨਾਲ ਦਿਖਾਈ ਜਾਂਦੇ ਪਏ ਆ।
ਚਵਾਈ ਚੁਈ ਸੰਧੂ ਸਾਹਿਬ ਇਹਦੀ ਵੀ ਕਰਮ ਵਾਲੀ ਦੀ ਚੰਗੀ ਆ, ਫਸਟ ਕਲਾਸ ਆ।
ਹਾਂ,
ਇਹ ਖੋਲ ਕੇ ਤੋੜ ਕੇ ਵਿਖਾਉਂਦੇ, ਫਿਰ ਧਾਰਾਂ ਮਾਰ ਦਿੰਦੇ ਇਹਦੀਆਂ ਆਪਾਂ।
ਤਾਂ ਕੋਈ ਗੱਲ ਨਹੀਂ, ਕੱਢ ਕੇ ਉਹਨੂੰ ਇੱਕ ਵਾਰੀ ਲੰਮਾ ਤੋੜ ਦਿਆ ਜੀ, ਸਿੱਧਾ ਜਾਣ ਦਿਓ ਜੀ ਅੰਦਰ।
ਅਜੇ ਸੂਸਵਾਜ ਆਈ ਸੰਧੂ ਸਾਹਿਬ, ਦੁੱਧ ਮੈਂ ਇਹ ਵੀ 12 ਕਿਲੋ ਚਵਾ ਦੂਗੀ ਕਰਮ ਵਾਲੀ ਆਰਾਮ ਨਾਲ ਹੀ।
ਹਾਂ ਹਾਂ,
ਹੁਣ 7-8 ਕਿਲੋ ਬੋਲੇ ਤੋਂ ਸਟਾਰਟਿੰਗ ਹੋਈ ਆ।
ਠੀਕ ਹੈ ਜੀ।
ਹਾਂਜੀ,
ਆ ਚੱਕੋ ਜੀ, ਚੋਣ ਜਾਣਾ ਚੰਗੀ ਆਈ ਹੈ ਗੁਰਲਾਲ।
ਚਵਾਈ ਸੰਧੂ ਸਾਹਿਬ ਇੱਕ ਨੰਬਰ ਆ। ਚਵਾਈ 'ਚ ਕੋਈ ਨੁਕਸ ਹੋਊ ਪਹਿਲਾਂ ਦੱਸਾਂਗੇ,
ਲਓ ਜੀ, ਕਰੋ ਚੈੱਕ।
ਚਵਾਈ 'ਚ ਨਾ ਕੋਈ ਨੁਕਸ ਹੋਊ ਡੰਗਰ ਦਾ।
ਠੀਕ ਆ। ਲੈ ਵੀ ਗੁਰਲਾਲ, ਇਹਦੀ ਕੀਮਤ ਕੀ ਡਿਮਾਂਡ ਕਰਤੀ ਫਿਰ?
ਡਿਮਾਂਡ ਸੰਧੂ ਸਾਹਿਬ ਜਿਸ ਤਰ੍ਹਾਂ ਤਾਜ਼ੀ ਸੂਈ ਹੈ, ਗਿੱਲਾ ਨਾੜੂ, ਡਿਮਾਂਡ ਕਰਨ ਨੂੰ ਭਾਵੇਂ ਕਰ ਲਈਏ 80, ਭਾਵੇਂ ਕਰ ਲਈਏ 85, 75,000 ਦੀ ਦੇ ਦਈਏ,
ਆ 75 ਦੀ ਦੇ ਦਿਓ।
ਕਰ ਦਈਏ ਛੋਟ ਛਾੜ, ਮੀਂਹ ਪੈਣ ਡਿਆ।
ਨਹੀਂ, ਆਹੋ ਕਰਦੇ ਛੋਟ ਛਾੜ ਕੇ ਮਿਊ ਨੇ
75,000 ਦੇ ਸੰਧੂ ਸਾਹਿਬ 500 ਨਹੀਂ, 200 ਨਹੀਂ, 3000 ਛੋਟ ਕਰਾਂ, 72,000 ਦੀ ਜੱਸ ਨੂੰ।
72,000 ਦੀ।
ਹਾਂਜੀ,
ਲਓ ਜੀ, 72,000 ਦੀ ਇਹ ਤੁਹਾਨੂੰ ਹਾਂ ਨਾ ਜਿਹੜੀ ਮਿਲ ਜੂਗੀ।
11-12 ਲੀਟਰ ਦੁੱਧ ਵਾਲੀ 72,000 ਦੀ ਮੱਝ।
ਠੀਕ ਆ। ਬਾਕੀ ਥੱਲੇ ਲੇਵੇ ਦੀ ਬੜੀ ਸਾਫ ਸੁਥਰੀ ਆ, ਤੁਸੀਂ ਆ ਵੀਡੀਓ ਦੇ ਵਿੱਚ ਹੀ ਦੇਖ ਲਈ ਆ, ਠੀਕ ਆ ਜੀ। ਸੋ ਮੀਂਹ ਵੀ ਪੂਰੇ ਜੋਰਾਂ ਸ਼ੋਰਾਂ ਤੇ ਆ, ਇਹ ਵੀ ਨਹੀਂ ਕੋਈ ਪੇਸ਼ ਚੱਲਣ ਦੇਣ ਡਿਆ ਅੱਜ, ਠੀਕ ਆ ਜੀ। ਆ ਤੁਸੀਂ ਵੇਖ ਸਕਦੇ ਜੇ ਫੁੱਲ ਜੋਰਾਂ ਸ਼ੋਰਾਂ ਦੇ ਨਾਲ ਦੀ ਨਾਲ ਮੀਂਹ ਆ।
ਹਾਂ,
ਕਿੰਨਾ ਦੱਸਿਆ ਗੁਰਲਾਲ?
ਇਹਦਾ ਮੁੱਲ ਸੰਧੂ ਸਾਹਿਬ 75-72,000 ਦੀ ਦੇ ਦਾਂਗੇ ਜੱਸ ਨੂੰ ਹੀ।
72 ਦੀ। ਲਓ ਵੀ 72,000 ਦੀ ਦੋਸਤੋ, ਇਹ ਵੀ ਤੁਹਾਨੂੰ ਜਿਹੜੀ ਮੱਝ 72,000 ਦੀ ਮਿਲ ਜੂਗੀ। ਅੱਜ ਮਾਰਨਿੰਗ ਸੂਈ ਆ, ਸੋ ਜੇਰ ਜੂਰ ਪ੍ਰੋਪਰ ਪੈ ਚੁੱਕੀ ਆ, ਠੀਕ ਆ ਜੀ। ਉਹਦੀ ਵੀਡੀਓ ਪ੍ਰੋਪਰ ਬਣੀ ਹੈ ਗੁਰਲਾਲ ਦੇ ਕੋਲ।
ਸੰਧੂ ਸਾਹਿਬ ਥੋੜਾ ਜੀ ਨਾ ਮੱਝ ਸੂਸਵਾਜ ਆ, ਕੱਟੀ ਵੇਖੋ ਕੱਟੀ ਪਲੀ ਦਿੱਤੀ ਹੈ।
ਤੇ ਮਗਰ ਦੇ ਕੱਟੀ ਆ, ਮਗਰ ਕੱਟੀ ਹੈ, ਪਲੀ ਪ੍ਰੀਤੀ ਮਗਰ ਕੱਟੀ ਆ, ਠੀਕ ਆ ਜੀ। ਮੂੰਹ ਮੱਥਾ ਕੱਟੀ ਦਾ ਬਹੁਤ ਚੰਗਾ, ਮੱਥੇ ਫੁੱਲ ਆ, ਦਿੱਲੀ ਅੱਖ ਆ, ਠੀਕ ਆ।
ਚਵਾਈ ਬਹੁਤ ਪੋਲੀ ਨਿਕਲੀ ਮੱਝ ਦੀ।
ਸੋ ਇਹ ਨਾਗ ਨੇ ਅੱਜ ਟੋਟਲ ਵੀਰ ਗੁਰਲਾਲ ਹੋਣਾ ਦੇ ਕੋਲ ਜਿਹੜੇ ਦੋਸਤੋ ਆਪਾਂ ਤੁਹਾਨੂੰ ਦਿਖਾ ਦਿੱਤੇ ਆ, 4 ਨਾਗ ਨੇ, ਠੀਕ ਆ ਜੀ। ਸੋ ਪਸ਼ੂ ਇੱਕ ਹੀ ਜਿਹੜੀ ਮੱਝ ਗੱਭਣ ਆ, ਤਿਆਰੀ ਵਾਲੀ ਆ, ਬਾਕੀ ਪਸ਼ੂ ਸਾਰੇ ਸੂਏ ਸਵਾਏ ਆ। ਤੇ 4 ਪਸ਼ੂ ਆ ਦੋਸਤੋ, ਜਿਨ੍ਹਾਂ ਚੋਂ 3 ਸੂਏ ਸਵਾਏ ਆ, ਇੱਕ ਗੱਭਣ। ਲੈ ਵੀ ਗੁਰਲਾਲ, ਇੱਕ ਨੰਬਰ ਬੋਲੀ ਵੀਰ ਆਪਣੇ।
ਨੰਬਰ ਹੈਗਾ ਸੰਧੂ ਸਾਹਿਬ 97792 49006, 97792 49006, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ,
ਕੋਈ ਭਰਾ ਆਉਂਦਾ ਆਪਦੀ ਚੈੱਕ ਕਰਕੇ ਤਸੱਲੀ ਕਰਕੇ ਖੜਨਾ।
ਠੀਕ ਹੈ ਜੀ।
ਜੇ ਮੰਨ ਲਓ ਆਪਾਂ ਨੂੰ ਇਸ ਤਰ੍ਹਾਂ ਵੀਡੀਓ 'ਚ ਬਹਿਣ ਦਿੰਦੀਆਂ ਤੇ ਅਗਲਾ ਬਹਿ ਕੇ, ਬਹਿ ਕੇ ਵੇਖੇ ਜਿੰਨੇ ਰਕਮ ਲਾਉਣੀ ਆ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਜਿਹੜੀ ਮੱਝ ਦੇ ਥੱਲੇ ਆਪਾਂ ਬਹਾਂਗੇ ਅਗਲੇ ਨੂੰ ਬਹਾਵਾਂਗੇ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰੇ। ਇਹ ਨਹੀਂ ਜੇ ਆਪਾਂ ਖੱਬੇ ਬੰਨੇ ਬੈਠੇ ਆ ਤੇ ਅਗਲਾ ਨਹੀਂ ਬਹਿ ਸਕਦਾ, ਜਿਸ ਤਰ੍ਹਾਂ ਮਰਜ਼ੀ ਅਗਲਾ ਤਸੱਲੀ ਕਰੇ, ਅਗਲੇ ਰਕਮ ਦੇਣੀ ਹੈ।
ਲਓ ਵੀ ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲੋ। ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ, ਭੂਕਣਾ ਸੰਧੂ ਸਾਹਿਬ ਪੋਲੀਆਂ ਵੇਖੋ।
ਲਓ ਵੀ ਭਰਾਵੋ, ਚੀਜ਼ਾਂ ਪੂਰੀਆਂ ਤਸੱਲੀ ਵਾਲੀਆਂ ਨੇ, ਠੀਕ ਆ ਜੀ।
ਸੋ ਚੀਜ਼ਾਂ ਤਸੱਲੀ ਵਾਲੀਆਂ ਨੇ। ਮੇਰਾ ਵੀਰ ਕੋਈ ਵੀ ਰਕਮ ਲਾਉਂਦਾ ਆਪਣੀ ਤਸੱਲੀ, ਆਪਣੀ ਨਰਖ ਪਰਖਾ ਉਹ ਜ਼ਰੂਰ ਕਰਿਆ ਕਰੋ, ਠੀਕ ਹੈ ਜੀ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ। ਇਹ ਅੱਜ ਚਾਰ ਪਸ਼ੂ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ ਸਾਰੇ ਵੀਰਾਂ ਭਰਾਵਾਂ ਨੂੰ। ਸਤਿ ਸ਼੍ਰੀ ਅਕਾਲ ਜੀ।